ਹਾਂਜੀ ਸੰਗਤ ਜੀ, ਅੱਜ ਆਪਾਂ ਡਾਕਟਰ ਜਸਵੰਤ ਸਿੰਘ ਨੇਕੀ ਜੀ ਦੀ ਕਿਤਾਬ ਅਸਲ ਵਿਦਿਆ ਦੇ ਅਗਲੇ ਅਧਿਆਇ ਦੀ ਸਾਂਝ ਪਾ ਰਹੇ ਹਾਂ, ਜਿਸ ਦਾ ਸਿਰਲੇਖ ਹੈ ਇਕ ਵਿਚਿੱਤਰ ਕਬਾੜੀ। ਬਹੁਤ ਹੀ ਪਿਆਰੀ ਗਾਥਾ ਹੈ। ਕੋਇਟੇ ਕਬਾੜੀ ਬਾਜ਼ਾਰ ਵਿੱਚ ਇੱਕ ਬੁੱਢਾ ਕਬਾੜੀ ਸੀ, ਜੋ ਕੇਵਲ ਕਿਤਾਬਾਂ ਹੀ ਰੱਖਦਾ ਸੀ। ਰਹਿੰਦਾ ਸਮਾਨ ਉਹ ਹੋਰ ਕਬਾੜੀਆਂ ਪਾਸ ਵੇਚ ਦਿੰਦਾ ਸੀ। ਕਿਤਾਬਾਂ ਸਜਾ ਕੇ ਆਪਣੀ ਦੁਕਾਨ ਦੇ ਸ਼ੈਲਫਾਂ ਉੱਪਰ ਰੱਖ ਲੈਂਦਾ ਸੀ। ਰੋਜ਼ ਉਹਨਾਂ ਨੂੰ ਝਾੜਦਾ, ਪਾਟੀਆਂ ਹੋਈਆਂ ਦੀ ਮੁਰੰਮਤ ਕਰਦਾ, ਜਿਲਦਾਂ ਬੰਨ੍ਹਦਾ ਤੇ ਕਈਆਂ ਨੂੰ ਅੰਗੀਆਂ ਵੀ ਪਹਿਨਾਉਂਦਾ। ਕਿਤਾਬਾਂ ਉਹ ਆਮ ਕਰਕੇ ਵੇਚਦਾ ਨਹੀਂ ਸੀ, ਜਦ ਤੱਕ ਉਸ ਨੂੰ ਇਹ ਯਕੀਨ ਨਾ ਹੋ ਜਾਵੇ ਕਿ ਲੈਣ ਵਾਲਾ ਸੱਚਮੁੱਚ ਪੜ੍ਹਨ ਵਾਲਾ ਵਿਅਕਤੀ ਹੈ। ਇਉਂ ਹਜ਼ਾਰਾਂ ਕਿਤਾਬਾਂ ਦੀ ਲਾਇਬ੍ਰੇਰੀ ਉਸਨੇ ਜੋੜ ਰੱਖੀ ਸੀ। ਉਸ ਬਾਰੇ ਸ਼ਹਿਰ ਵਿੱਚ ਚਰਚਾ ਹੋਣ ਲੱਗ ਪਈ ਸੀ। ਮੈਂ ਉਦੋਂ ਨੌਵੀਂ ਜਮਾਤ ਵਿੱਚ ਪੜ੍ਹਦਾ ਸਾਂ। ਮੇਰਾ ਜੀਅ ਕੀਤਾ ਮੈਂ ਉਸ ਕਬਾੜੀ ਨੂੰ ਮਿਲ ਕੇ ਆਵਾਂ। ਮੈਂ ਚਲਾ ਗਿਆ। ਬਿਰਧ ਕਬਾੜੀ ਦੁਕਾਨ ਵਿੱਚ ਇੱਕ ਤਖ਼ਤਪੋਸ਼ 'ਤੇ ਬੈਠਾ ਹੋਇਆ ਸੀ। ਦੁਕਾਨ ਦੇ ਅੰਦਰ ਸ਼ੈਲਫ ਹੀ ਸ਼ੈਲਫ ਸਨ, ਜਿਨ੍ਹਾਂ ਉੱਪਰ ਕਿਤਾਬਾਂ ਬੜੇ ਸਲੀਕੇ ਨਾਲ ਜੋੜੀਆਂ ਹੋਈਆਂ ਸਨ। ਮੈਂ ਬਾਬੇ ਨੂੰ ਸਲਾਮ ਆਖਿਆ। ਬਾਬੇ ਨੇ ਕਿਹਾ, "ਪੁੱਤਰ, ਤੂੰ ਇੱਥੇ ਕੀ ਲੈਣ ਆਇਆ ਏਂ?" ਮੈਂ ਕਿਹਾ, "ਬਾਬਾ, ਕਿਤਾਬਾਂ ਦੇਖਣ ਆਇਆਂ।" "ਦੇਖਣ ਹੀ ਕਿ ਪੜ੍ਹਨ ਵੀ?" "ਬਾਬਾ, ਪੜ੍ਹਨ ਤੋਂ ਪਹਿਲਾਂ ਦੇਖਣਾ ਤਾਂ ਪਵੇਗਾ ਹੀ।" "ਦੇਖ ਕੇ ਤੈਨੂੰ ਕੀ ਪਤਾ ਲੱਗੇਗਾ?" "ਪਹਿਲਾਂ ਤਾਂ ਕਿਤਾਬਾਂ ਦਾ ਨਾਮ, ਦਿਲਚਸਪ ਹੈ ਕਿ ਨਹੀਂ। ਫਿਰ ਖੋਲ੍ਹਾਂਗਾ, ਵੇਖਾਂਗਾ ਸਮਝ ਆਉਣ ਵਾਲੀ ਹੈ ਕਿ ਨਹੀਂ, ਕਿ ਮੇਰੇ ਸਿਰ ਉੱਪਰੋਂ ਹੀ ਲੰਘ ਜਾਣ ਵਾਲੀ ਹੈ। ਜੇ ਸਮਝ ਆਈ ਤਾਂ ਦੋ ਤਿੰਨ ਸਫ਼ੇ ਪੜ੍ਹ ਲਵਾਂਗਾ, ਵੇਖਾਂਗਾ ਕਿ ਉਸ ਵਿਚਲਾ ਮਜ਼ਮੂਨ ਮੇਰੇ ਮਤਲਬ ਦਾ ਜਾਂ ਮੇਰੀ ਦਿਲਚਸਪੀ ਦਾ ਹੈ ਕਿ ਨਹੀਂ। ਫਿਰ ਉਸ ਦਾ ਮੁੱਲ ਪੁੱਛਾਂਗਾ। ਜੇਕਰ ਮੈਂ ਦੇ ਸਕਦਾ ਹੋਵਾਂਗਾ ਤੇ ਕਿਤਾਬ ਮੇਰੇ ਪਸੰਦ ਦੀ ਹੋਈ ਤਾਂ ਖ਼ਰੀਦ ਲਵਾਂਗਾ।" ਬਿਰਧ ਬਾਬਾ ਮੁਸਕਰਾ ਪਿਆ। ਪਿੱਠ ਮੇਰੀ 'ਤੇ ਹੱਥ ਫੇਰ ਕੇ ਆਖਣ ਲੱਗਾ, "ਸ਼ੁਕਰ ਹੈ, ਅੱਜ ਕਈ ਦਿਨਾਂ ਬਾਅਦ ਕੋਈ ਪੜ੍ਹਨ ਵਾਲਾ ਆਇਆ ਏ।"
ਮੈਂ ਤਾਂ ਕਈਆਂ ਨੂੰ ਝਾੜ ਕੇ ਦੁਕਾਨ ਵਿੱਚੋਂ ਕੱਢ ਚੁੱਕਾ ਹਾਂ, ਐਵੇਂ ਆ ਵੜਦੇ ਨੇ। ਰਤਾ ਕੁ ਰੁਕ ਕੇ ਫਿਰ ਕਹਿਣ ਲੱਗਾ, ਇਹ ਇੱਕ ਟਾਰਚ ਪਈ ਹੈ, ਨਾਲ ਲੈ ਜਾਓ, ਅੰਦਰ ਜਗਾ ਕੇ ਕਿਤਾਬਾਂ ਵੇਖ ਲਓ, ਜੋ ਕੋਈ ਪਸੰਦ ਆਈ ਲੈ ਆਉਣਾ। ਮੈਂ ਅੰਦਰ ਚਲਾ ਗਿਆ। ਕਿਤਾਬਾਂ ਵੇਖਦਾ ਰਿਹਾ, ਕਿਸੇ ਕਿਸੇ ਨੂੰ ਖੋਲ੍ਹ ਕੇ ਪੜ੍ਹਦਾ ਵੀ ਰਿਹਾ। ਜੋ ਪਸੰਦ ਨਾ ਆਈ ਵਾਪਸ ਉਸ ਦੀ ਥਾਂ 'ਤੇ ਰੱਖ ਦਿੰਦਾ ਰਿਹਾ। ਆਖਰ ਇੱਕ ਛੋਟੀ ਜਿਹੀ ਕਿਤਾਬ ਲੈ ਕੇ ਬਾਬੇ ਦੇ ਹੱਥ ਵਿੱਚ ਆ ਦਿੱਤੀ। ਬਾਬਾ ਜੀ, ਇਸ ਦੇ ਕਿਤਨੇ ਪੈਸੇ? ਬਾਬੇ ਨੇ ਕਿਤਾਬ ਵੇਖੀ। ਉਸ ਦਾ ਨਾਮ "Is there a God?" ਕੀ ਕੋਈ ਰੱਬ ਹੈ ਵੀ? ਬਾਬਾ ਮੁਸਕਰਾਇਆ ਤੇ ਕਹਿਣ ਲੱਗਾ, ਬੇਟਾ, ਇਹ ਕਿਤਾਬ ਕਿਉਂ ਚੁੱਕ ਕੇ ਲਿਆਇਆ ਏਂ? ਮੈਂ ਕਿਹਾ, ਕੀ ਪਤਾ ਇਹ ਰੱਬ ਦੇ ਦੀਦਾਰ ਕਰਾ ਦੇਵੇ। ਬਾਬੇ ਦੀਆਂ ਅੱਖਾਂ ਵਿੱਚ ਹੰਝੂ ਉਤਰ ਆਏ। ਬਾਬੇ ਦੀਆਂ ਅੱਖਾਂ ਵਿੱਚ ਹੰਝੂ ਉਤਰ ਗਏ। ਉਸਨੇ ਘੁੱਟ ਕੇ ਮੈਨੂੰ ਛਾਤੀ ਨਾਲ ਲਾ ਲਿਆ ਤੇ ਕਿਹਾ, ਇਸ ਪੁਸਤਕ ਦਾ ਕੋਈ ਮੁੱਲ ਨਹੀਂ। ਇਸ ਬੁੱਢੇ ਵੱਲੋਂ ਤੈਨੂੰ ਇਹ ਪਿਆਰ ਭੇਂਟ ਹੈ। ਪਰ ਯਾਦ ਰੱਖੀਂ, ਪੜ੍ਹੀਐ ਨਾਹੀ ਭੇਦ, ਬੁੱਝੀਐ ਪਾਵਣਾ। ਪਰ ਯਾਦ ਰੱਖੀਂ, ਪੜ੍ਹੀਐ ਨਾਹੀ ਭੇਦ, ਬੁੱਝੀਐ ਪਾਵਣਾ। ਉਸ ਤੋਂ ਬਾਅਦ ਮੈਂ ਕਈ ਵਾਰ ਬਾਬੇ ਦੀ ਦੁਕਾਨ 'ਤੇ ਗਿਆ। ਕਿਸੇ ਕਿਸਾ ਕਿਸੇ ਕਿਤਾਬ ਦਾ ਉਸਨੇ ਮੇਰੇ ਪਾਸੋਂ ਇੱਕ ਆਨੇ ਤੋਂ ਵੱਧ ਮੁੱਲ ਕਦੇ ਨਾ ਲਿਆ। ਬਾਬੇ ਨੂੰ ਮਿਲਿਆਂ ਅੱਜ ਸੱਤਰ ਵਰ੍ਹੇ ਬੀਤ ਗਏ ਹਨ। ਉਸ ਦਾ ਚਿਹਰਾ, ਉਸ ਚਿਹਰੇ ਦਾ ਜਲਾਲ ਤੇ ਉਸ ਦੇ ਬੋਲ ਅੱਜ ਵੀ ਮੈਨੂੰ ਕੱਲ੍ਹ ਵਾਂਗੂੰ ਚੇਤੇ ਹਨ। ਇਹ ਘਟਨਾ ਸ਼ਾਇਦ ਸੰਗਤ ਜੀ ਉੱਨੀ ਸੌ ਉਨਤਾਲੀ ਦੀ ਹੈ, ਕਿਉਂਕਿ ਉੱਨੀ ਸੌ ਉਨਤਾਲੀ ਇੱਥੇ ਲਿਖਿਆ ਹੈ। ਸੰਗਤ ਜੀ, ਇਸ ਤਰ੍ਹਾਂ ਹੁੰਦਾ ਹੈ, ਕਈ ਦਫਾ ਕੁਛ ਚਿਹਰੇ ਹੁੰਦੇ ਨੇ ਕਿ ਉਹਨਾਂ ਦਾ ਜਲਾਲ ਜਾਂ ਉਸ ਰੂਹ ਦਾ ਸਾਡੇ 'ਤੇ ਕੋਈ ਪ੍ਰਭਾਵ ਪੈਂਦਾ ਹੈ। ਕੁਛ ਦਿਨਾਂ ਦੀ ਗੱਲ ਹੈ, ਮੈਂ ਵੀ ਇੱਥੇ ਸਾਡੇ ਉਸ ਤਰ੍ਹਾਂ ਹੀ ਥੋੜ੍ਹਾ ਟਹਿਲਣ ਚਲੀ ਗਈ ਤਾਂ ਇੱਕ ਮਾਤਾ ਜੀ ਬੈਠੇ ਸੀ, ਬਜ਼ੁਰਗ ਸੀ ਕਾਫੀ, ਚੇਅਰ ਦੇ ਉੱਤੇ, ਅਤੇ ਨਾਲ ਇੱਕ ਬੀਬੀ ਉਹਨਾਂ ਦੇ ਕੋਲ ਇੱਧਰ ਉੱਧਰ ਟਹਿਲ ਰਹੀ ਸੀ ਘਰ ਦੇ ਅੱਗੇ।
ਉਹ ਦੇਖ ਕੇ ਥੋੜ੍ਹਾ ਉਹਨਾਂ ਨੇ ਮੇਰੇ ਵੱਲ ਜਿੱਦਾਂ ਹੱਥ ਹਿਲਾਇਆ, ਜਿਸ ਤਰ੍ਹਾਂ ਆਪਾਂ ਕਿਸੇ ਨੂੰ ਵੇਵ ਕਰਦੇ ਹੁੰਦੇ ਹਾਂ। ਅਤੇ ਫਿਰ ਮੈਂ ਉਹਨਾਂ ਦੇ ਥੋੜ੍ਹਾ ਕੋਲ ਚਲੀ ਗਈ, ਜਿਸ ਤਰ੍ਹਾਂ ਮੈਂ ਕਿਹਾ ਮੈਨੂੰ ਕੁਛ ਕਹਿਣਾ ਚਾਹੁੰਦੇ ਨੇ। ਜਦੋਂ ਮੈਂ ਉਹਨਾਂ ਦੇ ਕੋਲ ਗਈ, ਮੈਂ ਪਹਿਲਾਂ ਉਹਨਾਂ ਨੂੰ, ਮੈਨੂੰ ਲੱਗਿਆ ਸ਼ਾਇਦ ਮੈਂ ਨਮਸਤੇ ਕਹਾਂ। ਫਿਰ ਮੈਨੂੰ ਲੱਗਿਆ ਵੀ ਸ਼ਾਇਦ ਹਿੰਦੀ ਨਹੀਂ ਆਉਂਦੀ, ਮੈਂ ਇੰਗਲਿਸ਼ ਦੇ ਵਿੱਚ ਹੀ ਹੈਲੋ ਕਹਾਂ। ਪਰ ਫਿਰ ਉਹਨਾਂ ਨੇ ਹੱਥ ਹਿਲਾ ਕੇ ਕਿਹਾ ਕਿ ਦੋਨੋਂ ਲੈਂਗੁਏਜ ਨਹੀਂ ਆਉਂਦੀਆਂ। ਜਿਹੜੀ ਬੀਬੀ ਕੋਲ ਬੈਠ ਖੜ੍ਹੀ ਸੀ, ਉਹ ਉਹਨੇ ਵੀ ਸਿਰ ਹਿਲਾਇਆ ਕਿ ਵੀ ਦੋਨੋਂ ਲੈਂਗੁਏਜ ਨਹੀਂ ਆਉਂਦੀਆਂ। ਤਾਂ ਫਿਰ ਦਾਸੀ ਨੂੰ ਇਸ ਤਰ੍ਹਾਂ ਮਹਿਸੂਸ ਹੋਇਆ ਕਿ ਜਦੋਂ ਆਪਾਂ ਕਿਸੇ ਨਾਲ ਗੱਲ ਕਰਨਾ ਚਾਹੁੰਦੇ ਹੋਈਏ, ਕਿਸੇ ਨੂੰ ਆਪਾਂ ਨੂੰ ਕੋਈ ਮਤਲਬ ਲੱਗੇ ਕਿ ਅਸੀਂ ਇਹਨਾਂ ਨਾਲ ਕੋਈ ਕੀ ਕਹੀਏ ਕਿ ਕੋਈ ਅੱਖਰ ਸਾਂਝਾ ਕਰਦੇ ਹਾਂ, ਉਹਦੇ ਲਈ ਸਾਨੂੰ ਅੱਖਰ ਦੀ ਲੋੜ ਨਹੀਂ ਪੈਂਦੀ, ਉਹਦੇ ਲਈ ਜ਼ੁਬਾਨ ਦੀ ਲੋੜ ਨਹੀਂ, ਅਸੀਂ ਅੱਖਾਂ ਦੇ ਨਾਲ ਹੀ ਇੱਕ ਦੂਜੇ ਦੀ ਭਾਸ਼ਾ ਸਮਝ ਲੈਂਦੇ ਹਾਂ। ਕਈ ਦਫਾ ਇਸ ਤਰ੍ਹਾਂ ਟਹਿਲਣ ਗਿਆਂ ਹੋਰ ਵੀ ਕਈ ਮਿਲਦੇ ਨੇ, ਕਈਆਂ ਨੂੰ ਸਾਰੀਆਂ ਹੀ ਭਾਸ਼ਾ ਆਉਂਦੀਆਂ ਹੁੰਦੀਆਂ ਨੇ, ਪਰ ਉਹ ਗੱਲ ਨਹੀਂ ਕਰਨੀ ਚਾਹੁੰਦੇ ਹੁੰਦੇ। ਪਰ ਇੱਥੇ ਕੋਈ ਭਾਸ਼ਾ ਆਉਂਦੀ ਵੀ ਨਹੀਂ ਸੀ, ਅਸੀਂ ਅੱਖਾਂ ਨਾਲ ਹੀ ਇੱਕ ਦੂਜੇ ਨਾਲ ਸਾਂਝ ਪਾ ਲਈ। ਕਿੰਨੀ ਪਿਆਰੀ ਸਾਂਝ ਹੁੰਦੀ ਹੈ ਜਦੋਂ ਕੋਈ ਦਿਲ ਤੋਂ ਤੁਹਾਡੇ ਨਾਲ ਕੋਈ ਗੱਲ ਕਰਨੀ ਚਾਹੁੰਦਾ, ਕਿੰਨਾ ਚੰਗਾ ਲੱਗਦਾ ਹੈ ਨਾ। ਸਾਰਿਆਂ ਵਿੱਚ ਉਹ ਵਸਦਾ, ਉਹਦੀ ਜੋਤ ਆ। ਵਾਹਿਗੁਰੂ ਜੀ।